ਜੈਕਾਰਾ ਵੀਰ ਬਜਰੰਗੇ। ਬੋਲ ਸੰਗਲਾ ਵਾਲੇ ਸ਼ਿਵਾਲਾ ਜੀ ਮਹਾਰਾਜ ਕੀ।
ਲੱਖਾਂ ਤਰ ਗਏ, ਲੱਖਾਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਲੱਖਾਂ ਤਰ ਗਏ, ਲੱਖਾਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਆਜੋ ਜੀ, ਆਜੋ।
ਬੋਲ ਸ਼ੰਕਰ ਭਗਵਾਨ ਕੀ ਜੈ।
ਨੀਲਕੰਠ ਮਹਾਰਾਜ
ਕੀ ਜੈ।
ਜੈਕਾਰਾ ਵੀਰ ਬਜਰੰਗੇ। ਬੋਲ ਸੰਗਲਾ ਵਾਲੇ ਸ਼ਿਵਾਲਾ ਜੀ ਮਹਾਰਾਜ ਕੀ।
ਲੱਖਾਂ ਤਰ ਗਏ, ਲੱਖਾਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਲੱਖਾਂ ਤਰ ਗਏ, ਲੱਖਾਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਜੈਕਾਰਾ ਵੀਰ ਬਜਰੰਗੇ। ਬੋਲ ਸੰਗਲਾ ਵਾਲੇ ਸ਼ਿਵਾਲਾ ਜੀ ਮਹਾਰਾਜ ਕੀ।
ਲੱਖਾਂ ਤਰ ਗਏ, ਲੱਖਾਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਲੱਖਾਂ ਤਰ ਗਏ, ਲੱਖਾਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਆਜੋ ਜੀ, ਆਜੋ।
ਬੋਲ ਸ਼ੰਕਰ ਭਗਵਾਨ ਕੀ ਜੈ।
ਨੀਲਕੰਠ ਮਹਾਰਾਜ
ਕੀ ਜੈ।
ਹਾਂਜੀ ਗੁਰੂ ਜੀ, ਕੀ ਕਹਿਣਾ ਚਾਹੋਗੇ? ਅੱਜ ਸਾਵਨ ਦੇ ਮਹੀਨੇ ਦਾ ਪਹਿਲਾ ਸੋਮਵਾਰ।
ਜੈ ਭੋਲੇਨਾਥ। ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸੰਗਲਾ ਵਾਲਾ ਸ਼ਿਵਾਲਾ ਤੋਂ ਸਾਰੇ ਸ਼ਿਵ ਭਗਤਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ, ਪੂਰੇ ਵਿਸ਼ਵ ਦੇ ਜਿੰਨੇ ਵੀ ਸ਼ਿਵ ਭਗਤ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਜਿਵੇਂ ਕਿ ਅੱਜ ਸਾਵਨ ਦਾ ਪਹਿਲਾ ਸੋਮਵਾਰ ਹੈ ਤੇ ਭਗਵਾਨ ਸ਼ੰਕਰ ਦੀ ਅਪਾਰ ਕਿਰਪਾ, ਅੱਜ ਸਵੇਰ ਤੋਂ 4 ਵਜੇ ਦਾ ਮੰਦਿਰ ਖੁੱਲ੍ਹਿਆ। ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਤੇ ਬਹੁਤ ਮੰਦਿਰ 'ਚ ਰਸ਼ ਹੈ। ਇਸ ਪਰਬ ਦੇ ਉੱਪਰ ਅੱਜ ਸ਼ਿਵਾਲੇ ਵੱਲੋਂ ਬੇਲਪੱਤਰ ਔਰ ਗੰਗਾ ਜਲ ਦੀ ਸੇਵਾ ਕੀਤੀ ਜਾ ਰਹੀ ਹੈ, ਜੋ ਕਿ ਸੰਗਤ ਨੂੰ ਵਰਤਾਈ ਜਾ ਰਹੀ ਹੈ। ਉਹ ਮੇਰੀ ਸਾਰੇ ਸੰਗਤਾਂ 'ਚ ਚਰਨਾਂ 'ਚ ਪ੍ਰਾਰਥਨਾ, ਅਪੀਲ ਵੀ ਮੇਰੇ ਭੋਲੇਨਾਥ ਜੀ ਦੇ ਦਰਬਾਰ 'ਚ ਆਓ ਤੇ ਉਹਨਾਂ ਦੇ ਜਲ ਚੜਾਓ। ਮੇਰੇ ਭੋਲੇਨਾਥ ਜੀ ਸਭ ਦੀ ਮਨੋਕਾਮਨਾ ਪੂਰੀਆਂ ਕਰਨਗੇ।
ਤੇ ਗੁਰੂ ਜੀ, ਇਹ ਮੰਦਰ ਦਾ ਇਤਿਹਾਸ ਕੀ ਹੈ? ਕਿੰਨੇ ਸੌ ਸਾਲ ਪੁਰਾਣਾ ਮੰਦਰ ਹੈ ਆਹ ਤੇ ਕੀ ਇਤਿਹਾਸ ਹੈ ਇਹਦਾ?
ਇਹ ਮੰਦਿਰ ਬਹੁਤ ਪ੍ਰਾਚੀਨ ਹੈ ਜੀ। ਇਹ ਮੰਦਿਰ 500 ਸਾਲ ਤੋਂ ਲੈ ਕੇ 800 ਸਾਲ ਪੁਰਾਣਾ ਮੰਦਿਰ ਹੈ। ਇੱਥੇ ਭਗਵਾਨ ਸ਼ੰਕਰ ਮੇਰੇ ਭੋਲੇਨਾਥ ਜੀ ਸਵੈਮ ਪ੍ਰਗਟ ਹੈ, ਇਹ ਸਥਾਪਿਤ ਨਹੀਂ ਕੀਤੇ ਗਏ। ਔਰ ਇੱਥੇ ਗੱਦੀ ਗੁਰੂ ਚੇਲੇ ਦੇ ਨਾਲ ਚੱਲਦੀ ਹੈ। ਜਿਵੇਂ ਮੇਰੇ ਪਿਤਾ ਜੀ ਹੁਣ ਗੁਰੂ ਹੈ, ਮੈਂ ਉਹਨਾਂ ਦਾ ਚੇਲਾ, ਇੱਦਾਂ ਹੀ ਗੁਰੂ ਚੇਲੇ ਨਾਲ ਚੱਲਦੀ ਔਰ ਆਦਿ ਅਨੰਤ ਇੱਦਾਂ ਹੀ ਚੱਲਦੀ ਆ ਰਹੀ ਹੈ ਜੀ।
ਠੀਕ ਹੈ ਜੀ। ਤੇ ਸ਼ਿਵਰਾਤਰੀ ਕਦੋਂ ਦੀ ਬਣਦੀ ਹੈ ਤੇ ਕਦੋਂ ਜਲ ਚੜਾਇਆ ਜਾਂਦਾ?
ਸਾਵਨ ਦੀ ਸ਼ਿਵਰਾਤਰੀ ਜਿਹੜੀ 23 ਜੁਲਾਈ ਦੀ ਹੈ, ਉਸ ਦਿਨ ਇੱਥੇ ਬਹੁਤ ਭਾਰੀ ਸੰਗਤ ਦੇ ਵਿੱਚ ਕਾਵੜ ਚੜ੍ਹੇਗੀ। ਕਾਵੜ ਜਿਹੜੀ ਹੈ ਹਰਿਦੁਆਰ, ਰਿਸ਼ੀਕੇਸ਼, ਗਊਮੁਖ, ਔਰ ਮੇਰੇ ਭੋਲੇ ਜਿਹੜੇ ਕਾਵੜ ਲੈ ਕੇ ਆਉਣਗੇ, ਭਗਵਾਨ ਸ਼ੰਕਰ ਜੀ ਦਾ ਜਲ ਅਭਿਸ਼ੇਕ ਕਰਨਗੇ ਅਤੇ ਉਸ ਦਿਨ ਬਹੁਤ ਉਤਸ਼ਾਹ ਹੈ। ਲੰਗਰ ਦੀ ਵਿਵਸਥਾ, ਪਾਣੀ ਦੀ ਵਿਵਸਥਾ, ਹਰ ਇੱਕ ਚੀਜ਼ ਦੀ ਵਿਵਸਥਾ ਸ਼ਿਵਾਲੇ ਦੇ ਅੰਦਰ ਰੱਖੀ ਜਾਊਗੀ।
ਲਾਸਟ ਤੇ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਬਸ ਸਾਰੇ ਸ਼ਿਵ ਭਗਤਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਸਾਵਣ ਦਾ ਮਹੀਨਾ ਬਹੁਤ ਪਵਿੱਤਰ ਹੁੰਦਾ ਅਤੇ ਸਾਰੇ ਪੂਰੇ ਮਹੀਨੇ ਭਗਵਾਨ ਸ਼ੰਕਰ ਦੇ, ਮੇਰੇ ਭੋਲੇਨਾਥ ਦੇ ਜਲ ਚੜ੍ਹਾਓ। ਮੇਰੇ ਭੋਲੇਨਾਥ ਇੱਕ ਜਲ ਦੀ ਬੂੰਦ ਨਾਲ ਪ੍ਰਸੰਨ ਹੋ ਜਾਂਦੇ ਆ। ਬੇਲ ਪੱਤਰ ਚੜ੍ਹਾਓ, ਅੱਕ ਚੜ੍ਹਾਓ, ਧਤੂਰਾ ਚੜ੍ਹਾਓ ਔਰ ਮਹਾਰਾਜ ਦੇ ਬੇਰ ਚੜ੍ਹਾਓ। ਬਾਕੀ ਜੋ ਜਿੱਦਾਂ ਜੋ ਜਿਹਦੀ ਇੱਛਾ ਸਮਰੱਥ ਹੈ, ਆਪਣੇ ਹਿਸਾਬ ਨਾਲ ਮਹਾਰਾਜ ਦੇ ਚੜ੍ਹਾਓ। ਮੇਰੇ ਭੋਲੇਨਾਥ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨਗੇ। ਜੈ ਮਹਾਕਾਲ।
ਮੰਦਰ ਸੰਗਲਾਂ ਸ਼ਿਵਾਲੇ ਸੇਵਕ ਮੰਡਲ ਵੱਲੋਂ ਰੁਦਰਾਭਿਸ਼ੇਕ ਕਰਾਇਆ ਗਿਆ ਮਹੰਤ ਜੀ ਦੀ ਨਾਰਾਇਣਪੁਰੀ ਦਿਨੇਸ਼ਪੁਰੀ ਦੀ ਅਧਿਅਕਸ਼ਤਾ ਦੇ ਵਿੱਚ। ਅਤੇ ਸਾਡੀ ਇੱਕੋ ਹੀ ਮਨੋਕਾਮਨਾ ਹੁੰਦੀ ਹੈ ਵੀ ਭਗਵਾਨ ਸ਼ੰਕਰ ਦੇ ਇੱਕ ਲੋਟਾ ਵੀ ਜਲ ਚੜ੍ਹ ਜਾਵੇ, ਉਹ ਪੂਰੀਆਂ ਮਨੋਕਾਮਨਾ ਪੂਰੀਆਂ ਕਰਦਾ। ਅਤੇ ਰੁਦਰਾਭਿਸ਼ੇਕ ਕਰਾ ਕੇ ਸਾਰੇ ਭੈਣ ਭਰਾਵਾਂ ਜਿੰਨੇ ਵੀ ਆਏ ਹੁੰਦੇ ਆ, ਸਾਰੇ ਉਹ ਕਰਾ ਕੇ ਅਸੀਂ ਹੁਣ ਭਗਵਾਨ ਸ਼ੰਕਰ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਵੀ ਸਭ ਦੀਆਂ ਖੁਸ਼ੀਆਂ ਝੋਲੀਆਂ ਭਰੋ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੋ। ਬੋਲ ਸ਼ੰਕਰ ਭਗਵਾਨ ਕੀ ਜੈ।
ਥੋੜ੍ਹਾ ਜਿਹਾ ਮੰਦਿਰ ਬਾਰੇ ਵੀ ਦੱਸੋ, ਕਿੰਨੇ ਸੌ ਸਾਲ ਪੁਰਾਣਾ ਮੰਦਿਰ ਹੈ ਤੇ ਕੀ ਇਤਿਹਾਸ ਹੈ ਮੰਦਿਰ ਨਾਲ ਜੁੜਿਆ?
ਇਹ ਮੰਦਿਰ ਸਭ ਤੋਂ ਪੁਰਾਣਾ ਪ੍ਰਾਚੀਨ ਮੰਦਿਰ ਹੈ। ਇਹਦੀ 500 ਸਾਲ ਦੀ ਪੁਰਾਣੀ ਹਿਸਟਰੀ ਹੈਗੀ ਹੈ।
ਹਾਂਜੀ,
ਅਤੇ ਇੱਥੇ ਜਿਹੜਾ ਵੀ ਆਉਂਦਾ, ਜਿਹੜੀ ਮਨੋਕਾਮਨਾ ਲੈ ਕੇ ਆਉਂਦਾ, ਉਹਦੀ ਪੂਰੀ ਹੁੰਦੀ ਹੈ। ਇਹ ਭਗਵਾਨ ਸ਼ੰਕਰ ਖੁਦ ਪ੍ਰਗਟ ਹੋਏ ਹੋਏ ਇੱਥੇ।
ਠੀਕ ਹੈ।
ਅਤੇ ਇਸ ਕਰਕੇ ਇੱਥੇ ਜਿਹੜਾ ਵੀ ਆਉਂਦਾ, ਆਪਣੇ ਸੱਚੇ ਦਿਲ ਨਾਲ ਆਵੇ। ਕੋਈ ਇੱਥੇ ਉਹ ਨਹੀਂ ਆ ਵੀ ਅਸੀਂ ਇਹ ਕੋਈ ਬੰਦਿਸ਼ ਨਹੀਂ ਆ, ਇੱਥੇ ਆਹ ਚੜ੍ਹਾਓ, ਉਹ ਚੜ੍ਹਾਓ, ਕੁਛ ਨਹੀਂ। ਜੋ ਤੁਹਾਡੀ ਮਨ ਦੇ ਮੁਤਾਬਕ ਚੜ੍ਹੋ, ਉਹ ਤੁਹਾਡੀ ਮਨੋਕਾਮਨਾ ਪੂਰੀ ਹੋਊਗੀ। ਇੱਕ ਲੋਟੇ ਨਾਲ ਵੀ ਭਗਵਾਨ ਸ਼ੰਕਰ ਖੁਸ਼ ਹੋ ਜਾਂਦੇ ਆ।
ਇੱਕ ਇੱਥੇ ਜੀ ਪ੍ਰਥਾ ਆ ਸੰਗਲਾਂ ਵਾਲੇ ਸ਼ਿਵਾਲੇ ਦੀ, ਜੋ ਵੀ ਧਾਗੇ ਪਾਏ ਜਾਂਦੇ ਆ, ਬਹੁਤ ਦੁਨੀਆ ਆਉਂਦੀ ਆ ਧਾਗਾ ਪਵਾਉਣ, ਉਹਦੇ ਬਾਰੇ ਤੁਸੀਂ?
ਉਹ ਭਗਵਾਨ ਸ਼ੰਕਰ ਦੀ ਕਿਰਪਾ ਦੇ ਮੁਤਾਬਕ ਹੀ ਸਭ ਕੁਝ ਚੱਲ ਰਿਹਾ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਭ ਕੁਝ ਚੱਲ ਰਿਹਾ।
ਠੀਕ ਹੈ ਜੀ। ਆਜਾ ਬੇਟਾ ਇੱਧਰ ਆਜਾ।
ਸਾਵਣ ਦਾ ਮਹੀਨਾ ਭੋਲੇਨਾਥ ਦਾ ਪਵਿੱਤਰ ਮਹੀਨਾ ਹੈ। ਰੌਣਕਾਂ ਲੱਗੀਆਂ ਦਰਬਾਰ ਤੇ ਪ੍ਰਭੂ ਦੇ। ਇਹ ਸੱਚਾ ਦਰਬਾਰ ਹੈ। ਇਹ ਸਾਕਸ਼ਾਤ ਭੋਲੇਨਾਥ ਇੱਥੇ ਆਪ ਬਿਰਾਜਮਾਨ ਹੈ। ਜਿਹੜੀ ਮਨੋਕਾਮਨਾ ਮੰਗੇਗਾ ਸੱਚੇ ਮਨ ਨਾਲ ਜ਼ਰੂਰ ਪੂਰੀ ਹੋਏਗੀ। ਜਿਹੜਾ ਇਸ ਤਰ੍ਹਾਂ ਮਨੋਕਾਮਨਾ ਸੁੱਕ ਕੇ ਜਾਏਗਾ, ਆਨ ਇਸੀ ਸਾਵਣ ਦੇ ਵਿੱਚ ਉਹਦੀ ਮਨੋਕਾਮਨਾ ਪੂਰੀ ਹੋਏਗੀ। ਉਸ ਮਹਾਰਾਜ ਰੌਣਕਾਂ ਲੱਗੀਆਂ ਰਹਿਣ, ਅਸੀਂ ਆਉਂਦੇ ਰਹੀਏ ਦਰਬਾਰ ਤੇ, ਉਹਦੀ ਕਿਰਪਾ ਸਾਡੇ ਸਾਰੇ ਪਰਿਵਾਰ ਤੇ ਬਣੀ ਰਵੇ। ਜਨ ਜਨ ਦਾ ਕਲਿਆਣ ਹੋਵੇ। ਸ਼ੌਲ ਸ਼ੰਕਰ ਭਗਵਾਨ ਕੀ ਜੈ। ਮਹਾਦੇਵ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ ਸਾਵਨ ਦਾ ਪਹਿਲਾ ਸੋਮਵਾਰ ਤੇ ਤੁਸੀਂ ਅੱਜ ਮੰਦਿਰ ਪਹੁੰਚੇ?
ਬੋਲ ਸ਼ੰਕਰ ਭਗਵਾਨ ਕੀ ਜੈ, ਸ਼ਿਵਾਲਾ ਮਹਾਰਾਜ ਕੀ ਜੈ।
ਸੰਗਲਾ ਵਾਲਾ ਸ਼ਿਵਾਲਾ ਮਹਾਰਾਜ ਕੀ ਜੈ।
ਪ੍ਰਾਚੀਨ ਸੰਗਲਾ ਸ਼ਿਵਾਲਾ ਮੰਦਰ, 500 ਵਰਸ਼ ਪੁਰਾਣਾ ਮੰਦਿਰ, ਪ੍ਰਾਚੀਨ ਸੰਗਲਾ ਸ਼ਿਵਾਲਾ, ਠੀਕ ਹੈ। ਸਾਰੇ ਅਸੀਂ ਭਗਤ ਸਾਵਨ ਦੇ ਪਹਿਲੇ ਸੋਮਵਾਰ ਦੀ ਸਾਰੇ ਮਿਲ ਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਪ੍ਰਾਚੀਨ ਸੰਗਲਾ ਸ਼ਿਵਾਲਾ ਮੰਦਰ ਵੱਲੋਂ ਸਾਵਨ ਦੇ ਸੋਮਵਾਰ ਦੀ ਹਾਰਦਿਕ ਸ਼ੁਭਕਾਮਨਾਏਂ ਦਿੰਦੇ ਹਾਂ।
ਮੰਦਿਰ ਆਓ ਸਾਰੇ ਲੁਧਿਆਣਾ ਵਾਸੀ, ਜਿਹੜੇ ਜਿਹੜੇ ਵੀ ਜਿੱਥੇ ਹੈਗੇ ਨੇ, ਸਾਰੇ ਆਓ, ਮੰਦਿਰ ਜਾ ਕੇ ਜਲ ਚੜਾਓ। ਬਿਨਾਂ ਮੰਗੇ ਸਭ ਕੁਝ ਇਸ ਮੰਦਿਰ ਚੋਂ ਮਿਲਦਾ ਹੈ। ਬਾਬੇ ਕੋ ਆ ਕੇ ਸਿਰਫ ਆਪਣਾ ਜਲ ਹੀ ਚੜਾਓ, ਮੰਗਣ ਦੀ ਵੀ ਲੋੜ ਨਹੀਂ ਹੈਗੀ। ਮਨੋਕਾਮਨਾ ਬਿਨਾਂ ਮੰਗੇ ਹੀ ਪੂਰੀਆਂ ਹੋ ਜਾਂਦੀਆਂ ਨੇ। ਆਓ ਸਾਰੇ ਮਿਲ ਕੇ ਇਸ ਸਾਵਣ ਮਹੀਨੇ ਦੀ ਧੂਮ ਧਾਮ ਨਾਲ ਮਨਾਈਏ ਤੇ ਸਾਰੇ ਜਲ ਚੜਾਈਏ ਆ ਕੇ।
ਤੁਸੀਂ ਕਦੋਂ ਤੋਂ ਜੁੜੇ ਹੋਏ ਹੋ ਜੀ ਇਹ ਸੰਗਲਾ ਵਾਲੇ ਸ਼ਿਵਾਲੇ ਨਾਲ? ਕਦ ਤੋਂ ਆ ਰਹੇ ਹੋ ਤੁਸੀਂ?
ਸਾਡਾ ਤਾਂ ਜਨਮ ਹੀ ਇਸ ਮੰਦਿਰ ਦੇ ਵਿੱਚ ਹੀ ਹੋ ਗਿਆ ਹੈ, ਸਮਝੋ। ਜਦੋਂ ਦੇ ਅਸੀਂ ਇਹ ਮੰਦਿਰ ਨਾਲ ਜੁੜੇ ਹਾਂ, ਵਾਰੇ ਨਿਆਰੇ ਹੋ ਗਏ ਨੇ। ਸ਼ੁਰੂ ਤੋਂ ਸਾਡੇ ਦਾਦਾ ਜੀ, ਦਾਦੀ ਸਾਰੇ ਸਾਨੂੰ ਵੀ ਇਸ ਮੰਦਿਰ ਨਾਲ ਜੋੜ ਕੇ ਗਏ ਨੇ। ਅਸੀਂ ਵੀ ਸਾਰੇ ਅੱਗੋਂ ਸਾਡੇ ਜੋ ਵੀ ਬ੍ਰਦਰ ਨੇ, ਬੱਚੇ ਨੇ, ਸਾਰੇ ਮਿਲ ਜੁਲ ਕੇ ਇਸ ਮੰਦਿਰ ਦੀ ਸੇਵਾ ਕਰਾਂਗੇ। ਬੋਲ ਸ਼ੰਕਰ ਭਗਵਾਨ ਕੀ ਜੈ।
ਰਾਏ ਵੀਰ ਬਜਰੰਗੀ, ਹਰ ਹਰ ਮਹਾਦੇਵ। ਸਾਵਨ ਦੇ ਮਹੀਨੇ ਦੀਆਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਾਰੇ ਮਹਾਦੇਵ ਦੇ ਚਰਨਾਂ ਦੇ ਵਿੱਚ ਆ ਕੇ ਨਮਸਕਾਰ ਕਰਨ, ਸਾਰੇ ਦੀ ਮਨੋਕਾਮਨਾ ਪੂਰਨੀਆਂ ਹੋਣਗੀਆਂ। ਬੋਲ ਮਹਾਦੇਵ ਭਗਵਾਨ ਕੀ ਜੈ। ਜੈ ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ।